ਮੈਡਮ ਅਮਰਜੀਤ ਕੌਰ, ਸਾਬਕਾ ਸਾਡੇ ਸਰਪੰਚ ਸਾਹਿਬ, ਉਹ ਵੀ ਸਾਡੇ ਵਿਚਕਾਰ ਨੇ। ਤਾਂ ਮੈਂ ਬੇਨਤੀ ਕਰੂੰਗਾ ਵੀ ਇਹ ਵੀ ਬੱਚਿਆਂ ਲਈ ਦੋ ਸ਼ਬਦ ਬੋਲਣ, ਕਿਉਂਕਿ ਜੇ ਤੁਹਾਨੂੰ ਪਤਾ ਲੱਗੂਗਾ ਕਿ ਅੱਜ ਕੱਲ੍ਹ ਦੇ ਬੱਚੇ ਸਾਡੇ ਪਿੱਛੇ ਰਹਿ ਗਏ ਆ, ਉਹ ਅੱਗੇ ਕਿੱਦਾਂ ਆਉਣਗੇ। ਔਰ ਪੰਦਰਾਂ ਵੀਹ ਸਾਲ ਤੋਂ ਗਿੱਧਿਆਂ ਦੇ ਰਾਣੀ ਮੰਨਿਆ ਜਾਂਦਾ ਸਾਡੇ ਮੈਡਮ ਸਰਪੰਚ ਅਮਰਜੀਤ ਕੌਰ ਜੀ ਨੂੰ। ਬਾਹਰੋਂ ਵੀ ਫੋਨ ਆਉਂਦੇ ਆ ਕਿ ਸਾਡੇ ਵਿਚਕਾਰ ਤੁਸੀਂ ਆਓ, ਜੋ ਸੱਭਿਆਚਾਰ ਪੰਜਾਬ 'ਚ ਸੰਭਾਲੀ ਬੈਠੇ ਹੋ, ਸਾਡੇ ਇੱਧਰ ਆ ਕੇ ਵੀ ਉਹੀ ਸੱਭਿਆਚਾਰ ਕੀਤਾ ਜਾਵੇ।
ਇਸੇ ਖੇਤਰ 'ਚ ਕੈਨੇਡਾ
ਇਸੇ ਖੇਤਰ 'ਚ ਹੁਣ ਸਾਡੇ ਮੈਡਮ ਅਮਰਜੀਤ ਕੌਰ ਜੀ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਮੇਰੇ ਬਹੁਤ ਹੀ ਸਤਿਕਾਰਯੋਗ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਮੇਰੇ ਵੀਰੋ, ਮੈਂ ਨਾਂ ਨਹੀਂ ਜਾਣਦੀ ਕਿਸੇ ਦਾ, ਮਾਫ ਕਰਨਾ, ਤੇ ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਜੋ ਅੱਜ ਤੀਆਂ ਦੇ ਪ੍ਰੋਗਰਾਮ ਵਿੱਚ ਤੁਸੀਂ ਹਾਜ਼ਰ ਹੋਈਆਂ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਕੁੜੀਆਂ ਤੀਆਂ ਦੇ ਵਿੱਚ ਸ਼ਾਮਲ ਹੁੰਦੀਆਂ, ਤਾਂ ਅਸੀਂ ਅੱਜ ਔਰਤਾਂ ਨੇ ਹਰ ਖੇਤਰ ਵਿੱਚ ਮੱਲਾਂ ਮਾਰੀਆਂ ਹੋਈਆਂ। ਲੜਕੀਆਂ ਡੀਸੀ ਨੇ, ਲੜਕੀਆਂ ਐਸਐਸਪੀ ਨੇ, ਲੜਕੀਆਂ ਜੱਜ ਨੇ, ਤੇ ਅਸੀਂ ਨਾਲ ਦੀ ਨਾਲ ਆਪਣਾ ਜਿਹੜਾ ਸੱਭਿਆਚਾਰ ਆ ਉਹਨੂੰ ਵੀ ਵੇਖਣਾ, ਉਹਨੂੰ ਵੀ ਸੰਭਾਲਣਾ। ਤੇ ਮੈਂ ਦੋ ਹਜ਼ਾਰ ਚੌਦਾਂ ਤੋਂ ਪਿੰਡ ਦੇ ਵਿੱਚ ਲਗਾਤਾਰ ਸਾਡੀਆਂ ਤੀਆਂ ਕੁਰਸੀਆਂ ਵਾਲੀਆਂ ਨਹੀਂ ਹੁੰਦੀਆਂ, ਸਟੇਜ ਵਾਲੀਆਂ ਨਹੀਂ ਹੁੰਦੀਆਂ। ਅਸੀਂ ਪੰਦਰਾਂ ਦਿਨ ਤੀਆਂ ਲਾਉਣੀਆਂ ਪਿੰਡ ਦੇ ਵਿੱਚ, ਬਾਹਰ-ਬਾਹਰ ਬਰੋਟੇ ਦੇ ਹੇਠਾਂ ਪੀਂਘਾਂ ਪਾਈਆਂ ਜਾਂਦੀਆਂ ਤੇ ਸਾਡਾ ਖੁੱਲਾ, ਮਤਲਬ ਕਿ ਪੁਰਾਣੀਆਂ ਬੱਚੀਆਂ ਬੋਲੀਆਂ ਪਾ ਕੇ ਨੱਚਦੀਆਂ, ਡੀਜੇ ਤੇ ਨਹੀਂ, ਬੋਲੀ ਪਾ ਕੇ ਨੱਚਦੀਆਂ ਬੱਚੀਆਂ। ਬਲਜਿੰਦਰ ਮੈਡਮ ਸਾਡੀਆਂ ਹਰ ਤੀਆਂ ਦੇ ਵਿੱਚ ਜਾਂਦੇ ਨੇ। ਐਤਕੀ ਕੁਛ ਮੈਨੂੰ ਵੀ ਰੁਝੇਵੇਂ ਸੀ, ਕੁਛ ਇਹਨਾਂ ਨੂੰ ਵੀ ਸੀ, ਐਤਕੀ ਨਹੀਂ ਗਏ। ਤਾਂ ਤੁਸੀਂ ਸਾਰਿਆਂ ਨੇ ਸਾਡੀਆਂ ਤੀਆਂ ਦੇਖੀਆਂ ਹੋਣੀਆਂ, ਲਾਈਵ ਦਿਖਾਇਆ ਸੀ। ਤਾਂ ਸਾਡੇ ਬਹੁਤ ਘੱਟ ਹੁੰਦਾ ਮਾਲ ਪੂੜੇ ਤੇ ਖੀਰ ਦਾ ਅਸੀਂ ਲੰਗਰ ਲਾਉਂਦੇ ਹਾਂ ਆਈ ਵਾਰ। ਤਾਂ ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਸਾਡੀਆਂ ਬੱਚੀਆਂ ਨੂੰ ਕਿ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਆ, ਸਾਡਾ ਪੁਰਾਣਾ ਪਹਿਰਾਵਾ ਹੈ, ਸਾਡੇ ਪੁਰਾਣੇ ਗਹਿਣੇ ਆ, ਤੇ ਅੱਜ ਤੁਸੀਂ ਵਾਰਸ ਹੋ, ਉਹ ਪੁਰਾਣੇ ਸੱਭਿਆਚਾਰ ਦੀਆਂ ਵਾਰਸ ਹੋ, ਤੇ ਤੁਹਾਡਾ ਹੱਕ ਬਣਦਾ ਉਹਨੂੰ ਸੰਭਾਲ ਕੇ ਰੱਖਣਾ। ਸਾਡਾ ਜਿਹੜਾ ਪੰਜਾਬੀ ਪਹਿਰਾਵਾ ਏ, ਫੁਲਕਾਰੀਆਂ, ਲਹਿੰਗੇ, ਘੱਗਰੇ, ਪਰਾਂਦੇ, ਕਲਿੱਪ, ਸੂਈਆਂ, ਝੰਬਰ ਸੂਈਆਂ, ਸਾਰੀਆਂ ਚੀਜ਼ਾਂ ਆਪਣੇ ਵਿਰਸੇ ਦੀਆਂ ਨੇ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਪੜ੍ਹਾਈ ਲਿਖਾਈ ਦੇ ਨਾਲ ਨਾਲ ਆਪਣੇ ਵਿਰਸੇ ਨੂੰ ਵੀ ਅਸੀਂ ਸੰਭਾਲ ਕੇ ਰੱਖਣਾ। ਤੇ ਜਿਹੜੀਆਂ ਤੀਆਂ ਹੋਣ ਲੱਗੀਆਂ ਨੇ, ਬੇਸ਼ੱਕ ਇਹ ਤੀਆਂ ਔਰਤ ਦੀ ਪੁਰਾਣੇ ਸਮੇਂ ਦੀ ਬੇਸ਼ੱਕ ਤਰਾਸਦੀ ਆ ਔਰਤ ਦੀ, ਇੱਕ ਔਰਤ ਨੂੰ ਗੁਲਾਮ ਸਮਝਿਆ ਜਾਂਦਾ ਸੀ। ਤਾਂ ਕਈ ਮਤਲਬ ਕਿ ਜਿਹੜੇ ਫਿਲਾਸਫਰ ਨੇ, ਵਿਦਵਾਨ ਨੇ, ਕਹਿੰਦੇ ਤੀਆਂ 'ਚ ਇਹ ਸੀ ਜੀ, ਉਹ ਸੀ। ਬੇਸ਼ੱਕ ਪਿਛਲੇ ਸਮੇਂ 'ਚ ਤੀਆਂ 'ਚ ਕੁਛ ਸੀ, ਪਰ ਅੱਜ ਅਸੀਂ ਪੰਜਾਬ ਦੀਆਂ ਸ਼ੇਰ ਬੱਚੀਆਂ ਹੈ। ਅਸੀਂ ਜਿਹੜੇ ਜ਼ਗੀਰਦਾਰ ਸਾਨੂੰ ਗੁਲਾਮ ਸਮਝ ਕੇ ਕਿਸੇ ਰਾਜੇ ਨੂੰ ਪੇਸ਼ ਕਰਦੇ ਸੀ ਤੀਆਂ ਦੇ ਵਿੱਚੋਂ, ਤਾਂ ਅਸੀਂ ਉਹਨਾਂ ਦੀ ਅੱਜ ਉਹਨਾਂ ਦੀ ਹਿੱਕ ਤੇ ਅੱਡੀ ਮਾਰ ਮਾਰ ਕੇ ਜ਼ਗੀਰਦਾਰ ਜਿਹੜੇ ਪੁਰਾਣੇ ਸਮਿਆਂ ਦੇ ਸਾਨੂੰ ਗੁਲਾਮ ਸਮਝਿਆ ਕਰਦੇ ਸੀ, ਅੱਜ ਅਸੀਂ ਉਹਨਾਂ ਦੀ ਹਿੱਕ ਤੇ ਅੱਡੀ ਮਾਰ ਮਾਰ ਕੇ ਨੱਚ ਕੇ ਤੇ ਅਸੀਂ ਦੱਸਦੀਆਂ ਕਿ ਅਸੀਂ ਪੰਜਾਬ ਦੀਆਂ ਸ਼ੇਰ ਬੱਚੀਆਂ ਐ, ਅਸੀਂ ਪੰਜਾਬ ਦੀਆਂ ਜਾਈਆਂ ਤੇ ਅਸੀਂ ਗੁਲਾਮੀ ਤੋੜੀ ਆ। ਤੁਹਾਡੀ ਹਿੱਕ ਤੇ ਅੱਡੀ ਮਾਰ ਮਾਰ ਕੇ ਨੱਚ ਕੇ ਅਸੀਂ ਗੁਲਾਮੀ ਤੋੜੀ ਆ ਤੇ ਅੱਜ ਅਸੀਂ ਪੰਜਾਬ ਦੀਆਂ ਸ਼ੇਰ ਬੱਚੀਆਂ ਤੇ ਅਸੀਂ ਆਪਣਾ ਵਿਰਸਾ ਸੰਭਾਲਾਂਗੇ ਇਸੇ ਤਰ੍ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੁੱਖੀ ਜੀ ਦਾ, ਜਗਮੀਤ ਕੌਰ ਆ ਬੱਚੀ ਨਾਲ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਡੀਆਂ ਬੱਚੀਆਂ ਨੂੰ ਵਿਰਸੇ ਨਾਲ ਜੋੜਨ ਦਾ ਉਪਰਾਲਾ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਇਸੇ ਤਰ੍ਹਾਂ ਤੁਸੀਂ ਜਿਹੜੀਆਂ ਬੱਚੀਆਂ ਬੈਠੀਆਂ ਨੇ, ਨਵੀਂ ਜਨਰੇਸ਼ਨ, ਤੁਸੀਂ ਪੜ੍ਹਾਈ ਲਿਖਾਈ ਦੇ ਨਾਲ ਆਪਣੇ ਵਿਰਸੇ ਨਾਲ ਵੀ ਜੁੜਨਾ, ਇੰਨੀ ਮੈਂ ਬੱਚੀਆਂ ਨੂੰ ਅਪੀਲ ਕਰਦੀ ਹਾਂ। ਤਾਂ ਇੰਨਾ ਕੁਛ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਥੋਂ ਨੀ ਝੋਨਾ ਝਾੜੀਦਾ, ਪੁਲਿਸ 'ਚ ਭਰਤੀ ਹੋ
ਜਾਵੇ, ਮੈਥੋਂ ਨੀ ਝੋਨਾ ਝਾੜੀਦਾ, ਪੁਲਿਸ
'ਚ ਭਰਤੀ ਹੋ ਜਾਵੇ, ਮੈਥੋਂ ਨੀ ਝੋਨਾ ਝਾੜੀਦਾ, ਪੁਲਿਸ 'ਚ ਭਰਤੀ ਹੋ ਜਾਵੇ, ਮੈਥੋਂ ਨੀ ਝੋਨਾ ਝਾੜੀਦਾ।
ਭਾਦੋਂ ਕਟਕ ਚੜੀ ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕਟਕ ਚੜੀ ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕਟਕ ਚੜੀ। ਚੱਕ ਲੋ, ਬੋਲਦੀਆਂ ਨਹੀਂ, ਕੀ ਗੱਲ ਆ, ਬੋਲਦੀਆਂ ਹੀ ਨਹੀਂ। ਹਾਂ।